ਅੱਜ ਕਿਹੜੇ ਹਾਲਾਤ ਮੈਂ ਦੇਖੇ ਆ ਬਹੁਤ ਮਾੜੇ ਹਾਲਾਤ ਆ ਕਿਹੜਾ ਐਨਾ ਬਲਾਟਾ ਆਇਆ ਐਨਾ ਪਿੰਡਾਂ ਦੇ ਪਿੰਡੇ ਜਾੜਤੀ ਜਿਹੜੀਆਂ ਸਰਕਾਰਾਂ ਨੂੰ ਸੁੱਤੀਆਂ ਪਈਆਂ ਨਾ ਅੱਜ ਅਸੀਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਹੱਦ ਤੇ ਖੜੇ ਆ ਸਿਰਫ ਅੱਧੀ ਕਿਲੋਮੀਟਰ ਵੀ ਨਹੀਂ ਹੋਣਾ ਤੇ ਕਿਹੜੇ ਥਾਂ ਦੇ ਹਾਲਾਤ ਨੇ ਬੜੇ ਮਾੜੇ ਨੇ ਸਰਕਾਰਾਂ ਪਤਾ ਨਹੀਂ ਕੇਂਦਰ ਦੀ ਸਰਕਾਰ ਪੰਜਾਬ ਦੀ ਸਰਕਾਰ ਕਿੱਥੇ ਇਹਨਾਂ ਨੇ ਵਿਕਾਸ ਕੀਤਾ ਕਿੱਥੇ ਇਹਨਾਂ ਨੇ ਅੱਜ ਜਿਹਨਾਂ ਦੇ ਹਾਲਾਤ ਦੇਖੋ ਇਹਨਾਂ ਦੇ ਬੱਚੇ ਨਹੀਂ ਪੜ ਰਹੇ ਇਹਨਾਂ ਦੇ ਕੋਈ ਸਕੂਲ ਕਾਲਜ ਨਹੀਂ ਇਸ ਕਰਕੇ ਇਹ ਸਰਕਾਰਾਂ ਨੂੰ ਸੋਚਣਾ ਪਊਗਾ ਵੀ ਕਿਹੜੇ ਹੱਦ ਤੇ ਬੈਠੇ ਆ ਇਹਨਾਂ ਚਾਰ ਸ਼ੇਰੋ ਮਾਰਾ ਪੈਂਦੀਆਂ ਨਾ ਇਸ ਕਰਕੇ ਮੈਂ ਬੇਨਤੀ ਕਰਦਾ ਸਮੂਚੀਆਂ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਹੋਰ ਸਾਰੀ ਟੀਮ ਲੱਗੀ ਹੋਈ ਆ 2 ਕਰੋੜ ਰੁਪਿਆ ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੰਡਾਂ ਦੇ ਗਰੀਬਾਂ ਇਹ ਸਾਰੇ ਕਿਹੜੇ ਬਹੁਤ ਆਨਾਥ ਲੋਕ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਭਾਈ ਜਿੰਨੀਆਂ ਜ세 ਬੰਦੀਆਂ ਨੇ ਆਪਾਂ ਆਪਦੇ ਹੱਥੀਂ ਆ ਕੇ ਇਹਨਾਂ ਨੂੰ ਦਾਨਪੁਨ ਕਰੋ ਸਾਡੇ ਨਾਲ ਮੈਨੇਜਰ ਸਾਹਿਬ ਬੜੇ ਆ ਪ੍ਰੈਸਾਂ ਮਾਪੀ ਅੱਜ ਦੇ ਹਾਲਾਤ ਨੇ ਕਿਹੜੇ ਬਹੁਤ ਮਾੜੇ ਹਾਲਾਤ ਨੇ ਇਸ ਕਰਕੇ ਸਰਕਾਰਾਂ ਨੂੰ ਕੋਈ ਸੋਚਣਾ ਪਊਗਾ ਵੀ ਇਹ ਇਹਨਾਂ ਦਾ ਹਾਲਾਤ ਕੈਸੇ ਨਾ ਇਸ ਕਰਕੇ ਜੇ ਆਪਾਂ ਦੇਖੀਏ ਇਹਨਾਂ ਦੇ ਪਸ਼ੂ ਡੰਗਰ ਸਭ ਮਰ ਗਏ ਕਿਹੜੀਆਂ ਬੀਬੀਆਂ ਨਾ ਇਹਨਾਂ ਦੇ ਤਨ ਦੇ ਲੀੜੇ ਰਹਿ ਗਏ ਜੇ ਮੈਂ ਕਿੱਥੇ ਕਿੱਥੇ ਜਾ ਕੇ ਆਇਆ ਪਿੰਡਾਂ 'ਚ ਬਹੁਤ ਭੇੜੇ ਕਿੰਨੇ ਪਸ਼ੂ ਡੰਗਰ ਬੱਕਰੀਆਂ ਭੇਡਾਂ ਜੋ ਵੀ ਸੀ ਇਹਨਾਂ ਦੇ ਹਾਲਾਤ ਉਹ ਸਾਰੇ ਰੁੜ ਗਏ ਪਾਣੀ ਚ ਰੁੜ ਗਏ ਤੇ ਅੱਜ ਸਰਕਾਰ ਨੇ ਇਹਨਾਂ ਖਾਤਰ 20000 ਕਚਿਹੜ ਕੀਤੀ ਆ ਦੇਖੋ 20000 ਨਾਲ ਇੱਕ ਕਿੱਲੇ ਦਾ ਠੇਕਾ 1 ਲੱਖ ਰੁਪਿਆ ਦਾ ਤੇ ਇੱਕ 20000 ਰੁਪਿਆ ਇਹ ਸਰਕਾਰਾਂ ਕਹਿੰਦੀਆਂ ਸੀ ਇਹਨਾਂ ਨੂੰ ਮਾਜਵਾ ਦੇਵਾਂਗੇ ਇਸ 20000 ਨਾਲ ਕੀ ਹੋਊਗਾ ਇਹਨਾਂ ਦੀਆਂ ਕਣਕਾਂ ਬੀਜੀਆਂ ਜਾਣਗੀਆਂ ਇਹਨਾਂ ਦੀ ਜੀਰੀ ਵੀ ਗਈ ਕਣਕਾਂ ਵੀ ਗਈਆਂ ਇਹ ਬੱਚੇ ਦੇਖੋ ਕਿਵੇਂ ਬਰਲਾਪ ਕਰ ਰਹੇ ਨੇ ਇਸ ਕਰਕੇ ਇਹਨਾਂ ਨੂੰ ਜਾਗਣਾ ਚਾਹੀਦਾ ਦੋਨਾਂ ਸਰਕਾਰਾਂ ਨੂੰ ਚਗਣਾ ਚਾਹੀਦਾ ਹਿੰਦੁਸਤਾਨ ਦੀ ਸਰਕਾਰ ਨੂੰ ਅੱਜ ਸਾਡੇ ਪੰਜਾਬ ਤੇ ਅਸੀਂ ਚਾਰ ਸਫੇਰੋਂ ਮਾਰੀ ਜਾਂਦੇ ਆ ਤੋ ਅਸੀਂ ਹੱਥ ਤੇ ਬੈਠੇ ਆਏ ਸਾਡੇ ਸਾਰੇ ਕਿਹੜੇ ਗਰੀਬ ਹੱਥ ਨਾਲ ਤਾਂ ਇਹਨਾਂ ਦੇ ਕੋਲ ਜੰਗ ਲੱਗਦੀ ਉਹ ਇਹਨਾਂ ਦੇ ਘਾਟਾਂ ਹੀ ਦੇ ਆ ਤੇ ਅੱਜ ਪਾਣੀ ਆਉਂਦਾ ਜੇ ਪਾਣੀ ਦਾ ਤਾਂ ਪਾਕਿਸਤਾਨ ਵਾਲੇ ਪਾਸੋਂ ਵੀ ਜੰਲਾ ਇਤਰੋਂ ਪਾਣੀ ਆ ਰਿਹਾ ਤੇ ਹਿੰਦੁਸਤਾਨ ਦਾ ਵੀ ਸਾਰਾ ਪਾਣੀ ਇੱਥੇ ਕੱਠਾ ਹੋ ਗਿਆ ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਤੇ ਜਿੰਨੇ ਵੀ ਇੱਥੇ ਮਤਲਬ ਚਲੋ ਮੁਕੇ ਜਿਵੇਂ ਬੰਦਿਆਂ ਦੇਸ਼ਾਂ ਵਿਦੇਸ਼ਾਂ ਚ ਕਿਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ ਕਿਉਂ ਇਹ ਬਚਾਰੇ ਉੱਠ ਨਹੀਂ ਸਕਣਗੇ ਇਹਨਾਂ ਦੇ ਜੀਰੀ ਵੀ ਰੁਲਗੀ ਤੇ ਕਣਕ ਵੀ ਜੀ ਨਹੀਂ ਜਾਣੀ ਇਸ ਕਰਾਂ ਦਾ ਸਮਾਨ ਲੈ ਕੇ ਆ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਅੱਜ ਅਸੀਂ ਸਾਰੇ ਸਮਾਨ ਲੈ ਕੇ ਆ ਤੱਕ ਸ੍ਰੀ ਦਗਨਾ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਮੈਜਰ ਸਾਹਿਬ ਖੜੇ ਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੀਆਂ ਵਸਤੂਆਂ ਘਰਾਂ ਚ ਲੋੜੀਂਦੀਆਂ ਲੋ ਉਹ ਸਾਰੀਆਂ ਅਸੀਂ ਆਹ ਸਾਥੀ ਲ ਜਾ ਕੇ ਵੱਢ ਰਹੇ ਆ ਤੇ ਮੈਂ ਇਹੀ ਬੇਨਤੀ ਕਰਦਾ ਕਿਹੜੇ ਗੁਰਮੁਖ ਪਿਆਰਿਆਂ ਨੇ ਬਹੁਤ ਵੱਡੇ ਦਾਨੀ ਪੁਰਸ਼ ਵੀ ਬੈਠੇ ਆ ਉਹਨਾਂ ਨੂੰ ਤੱਕ ਸ੍ਰੀ ਦਰਣਾ ਸਾਹਿਬ ਜਿਉਂ ਉਹਨਾਂ ਤੋਂ ਇੱਥੇ ਨਹੀਂ ਆਇਆ ਜਾਂਦਾ ਤੱਕ ਸ੍ਰੀ ਦਰਣਾ ਸਾਹਿਬ ਭੇਜਣ ਅਸੀਂ ਆ ਕੇ ਨਾ ਚ ਵੰਡਾਂਗੇ ਇਸ ਕਰਕੇ ਭਾਈ ਤੁਸੀਂ ਸਾਰੇ ਜਿੰਨੇ ਵੀ ਦਾਨੀ ਪੁਰਸ਼ੋਂ ਆਪਾਂ ਨੂੰ ਸਾਰਿਆਂ ਨੂੰ ਇਹ ਗਰੀਬਾਂ ਦੇ ਸਰਤੇ ਹੱਥ ਰੱਖਣਾ ਚਾਹੀਦਾ ਅੱਜ ਮੈਂ ਆ ਕੇ ਦੇਖਿਆ ਹਾਲਾਤ ਬੜੇ ਮਾੜੇ ਨੇ ਇਹਨਾਂ ਦੇ ਘਰਾਂ 'ਚ ਰੋਟੀ ਨਹੀਂ ਪੱਕ ਰਹੀ ਤੁਸੀਂ ਆਪਾ ਦੇਖੋ ਨਾ ਕਿਸੇ ਕੋਲ ਸਿਲੰਡਰ ਆ ਨਾ ਕਿਸਦਾ ਚੁੱਲ੍ਹਾ ਜਗ ਰਿਹਾ ਇਸ ਕਰਕੇ ਇਹ ਸਲਾਤ ਨੂੰ ਇਹ ਇੱਕ ਪਤਾ ਪਾਕਿਸਤਾਨ ਦੇ ਹੱਥ ਤੇ ਬੈਠੇ ਇਧਰੋਂ ਮਰੇ ਹੋਏ ਨੂੰ ਇੱਕ ਆਪਣੀ ਕੋਈ ਕਿਹੜੀ ਕੋ ਚਾਰ ਸਪੇਰਿਓਂ ਇਹ ਮਾਰ ਪੈ ਰਹੀ ਆ ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਤੇ ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਭਾਈ ਤੁਸੀਂ ਸਦਕਤ ਕੇ ਪੱਕੇ ਹੋ ਤੁਸੀਂ ਹਿੰਦੁਸਤਾਨ ਦੇ ਬਾਰਡਰ ਤੇ ਬੈਠੇ ਹੋ ਤੁਸੀਂ ਤਖੜੇ ਹੋ ਲੋ ਤੇ ਤੁਹਾਡੇ ਨਾਲ ਖਾਲਸਾ ਪੰਥ ਤੁਹਾਡੇ ਨਾਲ ਆ ਇਸ ਕਰਕੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸਰਕਾਰ ਨੂੰ ਵੀ ਕਹਿਣਾ ਵੱਧ ਤੋਂ ਵੱਧ ਇਹਨਾਂ ਨੂੰ ਘਟੋ ਘਟ ਲੱਖ ਰੁਪਈਆ ਕਿਲੇ ਦਾ ਦੇਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ